ਨੀਲੀ ਟਾਕੀ।
ਅੱਛਾ ਜੀ।
ਚੌਲ ਬੰਦੇ, ਦਿਨੇ ਗਵਾਚੀ ਰਾਤੀ ਲੱਭੇ।
ਚੌਲ ਬੰਦੇ ਆ ਚਾਰ ਬੰਦੇ?
ਚੌਲ।
ਬੰਦੇ ਚੌਲ ਖਾਂਦੇ ਨੇ? ਬੰਦੇ ਚੌਲ ਬੰਦੇ, ਚੌਲ ਬੰਦੇ ਕੀ ਹੁੰਦਾ ਹੈ? ਮਤਲਬ ਚੌਲ ਦਾ, ਅੱਛਾ, ਮਤਲਬ ਚੌਲ ਬਹੁਤ ਸਾਰੇ ਹੁੰਦੇ ਨੇ, ਮਤਲਬ ਬਹੁਤ ਸਾਰੇ ਬੰਦੇ ਹੈ।
ਹਾਂ।
ਨੀਲੀ ਟਾਕੀ, ਚੌਲ ਬੰਦੇ, ਯਾਨੀ ਬਹੁਤ ਸਾਰੇ ਬੰਦੇ, ਦਿਨੇ ਗਵਾਚੇ ਰਾਤ ਨੂੰ ਲੱਭੇ।
ਦਿਨੇ ਗਵਾਚੀ ਰਾਤੀ ਲੱਭੇ।
ਹਾਂਜੀ, ਨੀਲੀ ਟਾਕੀ, ਚੌਲ ਬੰਦੇ, ਚੌਲ ਮਤਲਬ ਬਹੁਤ ਸਾਰੇ ਹੁੰਦੇ ਨੇ।
ਬਹੁਤ ਹੀ ਸਿੰਪਲ ਬੁਝਾਰਤ।
ਮੈਂ ਤਾਂ ਸੋਚਿਆ ਚੌਲ ਬੰਦੇ ਮਤਲਬ ਪਤਲੇ ਪਤਲੇ, ਨਿੱਕੇ ਨਿੱਕੇ। ਇਹ ਵੀ ਹੋ ਸਕਦਾ ਹੈ।
ਹਾਂ, ਉਹਨਾਂ ਦੇ ਉਹ ਵੀ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ।
ਅੱਛਾ, ਮਤਲਬ ਦੋਨੋਂ ਹੀ ਹੈ।
ਦੋਨੋਂ ਹੀ ਹੈ। ਮਤਲਬ ਕਿ ਬਹੁਤ ਸਾਰੇ ਵੀ ਨੇ ਤੇ ਚੌਲਾਂ ਦੀ ਸ਼ੇਪ ਚ ਨੇਗੇ।
ਪਤਲੇ ਪਤਲੇ, ਨਿੱਕੇ ਨਿੱਕੇ। ਚੌਲਾਂ ਦੀ ਸ਼ੇਪ 'ਚ?
ਹੂੰ।
ਉਹ ਤੀਰ ਕਮਾਨ ਨਹੀਂ?
ਕਿਵੇਂ?
ਉਹ ਤੀਰ ਕਮਾਨ ਦਾ ਅੱਗੇ ਚੁੰਝੀ ਨਹੀਂ ਬਣੀ ਹੁੰਦੀ ਆ, ਅ, ਉਹ ਆ, ਅ, ਚੌਲ ਵਰਗੀ ਲੱਗਦੀ ਹੈ।
ਉਹਨਾਂ ਦਾ ਚੌਲਾਂ ਨਾਲ ਕੀ ਲੈਣਾ ਦੇਣਾ?
ਅ, ਨੀਲੀ ਟਾਕੀ। ਬਾਈ ਦਿਓ ਯਾਰ ਕਮੈਂਟ ਰਾਹੀਂ ਜਵਾਬ ਜਿਹਨਾਂ ਜਿਹਨਾਂ ਨੂੰ ਪਤਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈ ਨਾ ਜੀ?
ਤਾਂ ਕਿ ਇਹ ਵੀਡੀਓ ਹੋਰ ਵੀ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ।
ਹਰ ਕਿਸੇ ਤੱਕ ਪਹੁੰਚ ਸਕੇ। ਹਾਂ, ਆ ਗਏ ਨੇ ਬੁਝਾਰਤਾਂ ਵਾਲੇ।
<laughs> ਹਾਂਜੀ।
ਖੈਰ, ਨੀਲੀ ਟਾਕੀ, ਚੌਲ ਬੰਦੇ।
ਹੂੰ, ਦਿਨੇ ਗਵਾਚੇ ਰਾਤੀ ਲੱਭੇ।
ਰਾਤੀ ਤਾਂ ਤਾਰੇ ਹੁੰਦੇ ਨੇ।
ਸਹੀ ਜਵਾਬ ਦਿਓ।
ਤਾਰੇ ਵੀ ਬਹੁਤ ਸਾਰੇ ਹੁੰਦੇ ਨੇ ਤੇ ਨਿੱਕੇ ਨਿੱਕੇ ਲੱਗਦੇ ਨੇ, ਲੇਕਿਨ ਹੈ ਬਹੁਤ ਵੱਡੇ।
ਹੂੰ ਹੂੰ, ਮਤਲਬ ਕਿ ਚੌਲਾਂ ਵਾਂਗੂ ਛੋਟੇ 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 ਚਮਕਦੇ ਆ।
ਤੇ ਨੀ- ਨੀਲਾ ਆਸਮਾਨ ਕਹਿੰਦੇ ਨੇ ਹੈ, ਬਟ ਮੈਨੂੰ ਤਾਂ ਚਿੱਟਾ ਚਿੱਟਾ ਆਸਮਾਨ ਲੱਗਦਾ, ਨੀਲਾ ਤਾਂ ਲੱਗਦਾ ਨਹੀਂ ਕਿਸੇ ਐਂਗਲ ਤੋਂ।
ਹਾਂਜੀ। ਤੁਹਾਨੂੰ ਚਿੱਟਾ ਕਿੱਥੋਂ ਲੱਗਦਾ?
ਆ ਦੇਖ ਰਿਹਾ ਤੇ ਸਾਰਾ ਚਿੱਟਾ ਚਿੱਟਾ ਹੀ, ਵਾਈਟ ਵਾਈਟ, ਸਾਰੇ ਪਾਸੇ ਤਾਂ ਬਰਫ਼ ਹੀ ਬਰਫ਼ ਹੈ।
ਨੀਲਾ ਨੀਲਾ ਲੱਗ ਰਿਹਾ ਹੈਗਾ। ਫਿਰ ਉਹ ਤਾਂ ਬਰਫ਼ ਬਰਫ਼ ਚਿੱਟੀ ਆ, ਆਸਮਾਨ ਤਾਂ ਨੀਲਾ ਹੀ ਹੈ।
ਖੈਰ, ਸੋ ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਤਾਰੇ।
ਤਾਰੇ।
ਮੈਂ ਚੌਲ ਕਹਿਣ ਲੱਗਿਆ ਸੀ। ਖੈਰ, ਤਾਰੇ। ਅਗਲੀ ਬੁਝਾਰਤ ਹੈ ਜੀ, ਆਣ ਦੋ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ।
ਜਿਹੜਾ ਜਿਹੜਾ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਉਹਨਾਂ ਦਾ ਧੰਨਵਾਦ ਜੀ।
ਹਾਂਜੀ। ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ, ਖਾਂਦੀ ਪੀਂਦੀ ਨਿਗਰ ਚਲੀ, ਹੋਇਆ ਤੈਨੂੰ ਕੀ ਕੁੜੇ?
ਵਾਹ ਵਾਹ। ਬਣਾਉਣਾ ਚਾਹੀਦਾ ਹੈ।
ਹੂੰ।
ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ, ਖਾਂਦੀ ਪੀਂਦੀ ਨਿਗਰ ਦੀ ਚੱਲੀ।
ਹਾਂ। ਧੀ ਕੁੜੇ, ਖਾਂਦੀ ਪੀਂਦੀ ਨਿਗਰ ਚਲੀ, ਹੋਇਆ ਤੈਨੂੰ ਕੀ ਕੁੜੇ?
ਆਓ ਐਦਾਂ ਨੀ ਮਗਰ ਆਓ, ਮੋਟੀ ਹੋ ਗਈ, ਖਾ- ਖਾਈ ਖਾ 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 ਕੇ ਮੋਟੀ ਹੋਈ ਜਾਂਦੀ ਹੈ।
ਮੋਟੀ ਨਹੀਂ ਹੋਈ ਜਾਂਦੀ, ਲ- ਘਸੀ ਜਾਂਦੀ ਹੈ।
ਹੂੰ। ਘਸੀ ਜਾਂਦੀ ਹੈ।
ਹਾਂ।
ਖਾਂਦੀ ਪੀਂਦੀ ਘਸੀ ਜਾਂਦੀ ਹੈ। ਨਿਗਰ ਦਾ ਮਤਲਬ ਤਾਂ ਕਹਿੰਦੇ ਬੜੇ ਨ- ਨਿਗਰਿਆ ਪਿਆ, ਮਤਲਬ ਬੜਾ ਮੋਟਾ ਹੋਇਆ ਪਿਆ, ਐ ਨਹੀਂ ਹੁੰਦਾ?
ਜ਼ਰੂਰੀ ਨਹੀਂ ਹੁੰਦਾ।
ਨਿਗਰਨ ਦਾ ਮਤਲਬ ਕ- ਘਸਿਆ ਹੋਇਆ ਬੰਦਾ ਹੁੰਦਾ।
ਜ਼ਰੂਰੀ ਨਹੀਂ ਹੁੰਦਾ।
ਕਿ ਬੰਦੇ ਨੂੰ ਕੀ ਰਗੜ ਰਹੇ ਹੋ ਤੁਸੀਂ, ਜਿਹੜਾ ਜਿਹੜਾ ਘਸ ਗਿਆ ਉਹ ਹੈ? ਜਿਵੇਂ ਨਾ ਬੰਦੇ ਨੂੰ ਲੈ ਕੇ ਆਏ, ਉਹ ਬੰਦਾ ਜਾਂ ਮੂਲੀ ਹੈ ਜਿਹਨੂੰ ਲਿਆਏ ਤੁਸੀਂ, ਅ, ਕੱਦੂਕਸ ਕਰਤਾ ਤੇ ਬੰਦਾ ਖਤਮ।
ਇਹਦਾ ਮਤਲਬ ਇਹਦਾ ਜਿਹੜਾ ਸਹੀ ਜਵਾਬ ਹੈਗਾ ਉਹ ਐਵੇਂ ਹੈ।
ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ।
ਮੁੱਲ ਕੁੜੇ, ਹੁਣ ਤੁਸੀਂ ਬੰਦੇ ਨੂੰ ਮੁੱਲ ਥੋੜਾ ਨਾ ਲੈ ਕੇ ਆਉਂਦੇ ਹੋ।
ਹਾਂ, ਇਹ ਗੱਲ ਹੈ ਕਿ ਬੰਦਾ ਇਹ ਮਤਲਬ ਕੋਈ ਚੀਜ਼ ਹੈ, ਬੰਦਾ ਤਾਂ ਨਹੀਂ ਮੁੱਲ ਕੇ ਲੈ ਕੇ ਆਉਂਦੇ ਨਾ, ਬਟ ਧੀਆਂ ਵਰਗੀ ਬਣਾ ਕੇ ਰੱਖਦੇ, ਮਤਲਬ ਬੜੇ ਪਿਆਰ ਨਾਲ ਸੰਭਾਲ ਕੇ ਰੱਖਦੇ ਆ।
ਸੋ ਪਹਿਲੇ ਸਟਾਰਟਿੰਗ 'ਚ ਸਮਝੋ। ਹਾਂ।
ਇਹ ਵੀ ਸਮਝ ਆਉਂਦਾ ਕਿ ਇਹਦਾ ਵਰਡ ਜਿਹੜਾ ਫੀਮੇਲ ਹੋਏਗਾ, ਕਿਉਂਕਿ ਧੀ ਕਿਹਾ, ਪੁੱਤ ਨਹੀਂ ਕਿਹਾ, ਹਨਾ?
ਹੂੰ।
ਪੁੱਤਾਂ ਨਾਲ ਧੱਕਾ ਇਹ, ਦੇਖੋ ਪੁੱਤ ਨਹੀਂ ਬਣਾਇਆ, ਧੀ ਬਣਾਇਆ, ਹਨਾ? ਖੈਰ ਕੋਈ ਗੱਲ ਨਹੀਂ, ਤੇ ਜਿਨ੍ਹਾਂ ਨੂੰ ਪਤਾ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ
ਤੁਸੀਂ ਦੋ ਜਵਾਬ।
ਹਮ, ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ।
ਬਣਾਇਆ ਤੈਨੂੰ ਧੀ ਕੁੜੇ, ਖਾਂਦੀ ਪੀਂਦੀ ਨਿਗਰ ਚਲੀ, ਹੋਇਆ ਤੈਨੂੰ ਕੀ ਕੁੜੇ?
ਹੂੰ ਖਾਂਦੀ ਪੀਂਦੀ, ਮਤਲਬ ਕੁਝ ਖਾਂਦੀ ਪੀਂਦੀ ਵੀ ਹੈ ਉਹ, ਤੇ ਖਾਂਦੀ ਪੀਂਦੀ ਤੂੰ ਤੁਸੀਂ ਕਹਿ ਰਹੇ ਹੋ ਕਿ ਉਹ ਖਤਮ ਹੋਈ ਜਾ ਰਹੀ ਹੈ ਹੌਲੀ ਹੌਲੀ।
ਹਾਂ
ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ। ਹੈ ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ?
ਜੀ। ਲੇਡੀਜ਼ ਨਾਲ ਰਿਲੇਟਡ ਹੈ,
ਲੇਡੀਜ਼ ਨਾਲ ਜੁੜੀ ਤਾਂ ਰਿਲੇਟਡ ਹੈ।
ਕਿਚਨ ਨਾਲ ਰਿਲੇਟਡ ਹੈ, ਕਿਚਨ ਨਾਲ।
ਲਿਪਸਟ ਉਹ ਆਪਣਾ ਲਿਪਸਟਿਕ। ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ।
ਹੂੰ
ਕੁੜੀ ਨੂੰ ਲਿਪਸਟਿਕ ਸਭ ਤੋਂ ਜ਼ਿਆਦਾ ਪਿਆਰੀ ਹੁੰਦੀ ਹੈ।
ਅੱਛਾ।
ਖਾਂਦੇ ਪੀਂਦੇ ਮਤਲਬ ਮੂੰਹ ਨਾਲ ਖਾਂਦੇ ਆ ਤੇ ਮੂੰਹ ਤੇ ਲੱਗਦੀ ਲਿਪਸਟਿਕ। ਖਾਂਦੇ ਪੀਂਦੇ ਨਿਗਰ ਦੀ ਚੱਲੀ, ਮਤਲਬ ਨਿਗਰ ਤੁਹਾਡੇ ਸਾਹਮਣੇ, ਨਿਗਰ ਦਾ ਮਤਲਬ ਪਤਲਾ ਹੋਣਾ, ਖਤਮ ਹੋਣਾ।
ਹੂੰ
ਜਿਵੇਂ ਜਿਵੇਂ ਲਾਈ ਜਾਂਦੇ ਉਦੋਂ ਖਤਮ ਹੋਈ ਜਾਂਦੀ ਹੈ। ਤੋ ਇਹਦਾ ਜਵਾਬ ਹੈ ਜੀ ਲਿਪਸਟਿਕ।
ਗਲਤ ਜਵਾਬ। ਲਿਪਸਟਿਕ ਤਾਂ ਉੱਦਾਂ ਵੀ ਟੁੱਟ ਜਾਂਦੀ ਹੈ ਜਾਂ ਕੁਛ ਵੀ ਹੋ ਜਾਂਦੀ ਹੈਗੀ।
ਬਾਈ ਕਮੈਂਟ ਰਾਹੀਂ ਜਵਾਬ ਦਿਓ, ਜਵਾਬ ਬਣਦਾ ਹੈ ਜਾਂ ਨਹੀਂ ਜੋ ਮੈਂ ਜਵਾਬ ਦੱਸਿਆ। ਤੇ ਇਹਦਾ ਜਵਾਬ ਫਿਰ ਜਵਾਬ ਫਿਰ ਪੈਨਸਿਲ।
ਗਲਤ ਜਵਾਬ ਹੈ। ਪੈਨਸਲ ਕਿਵੇਂ? ਉਹ ਤਾਂ ਮੁੰਡੇ ਵੀ ਯੂਜ਼ ਕਰਦੇ ਆ।
ਪੈਂਸ ਅੱਛਾ, ਇਹ ਇਕੱਲੀ ਕੁੜੀਆਂ ਯੂਜ਼ ਕਰਦੀਆਂ ਨੇ ਪੈਨਸਿਲ ਵੀ?
ਮਤਲਬ ਕਿ ਕੀ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਹੈਗਾ, ਕਿਚਨ ਵਿੱਚ ਯੂਜ਼ ਹੋਣ ਵਾਲੀ ਚੀਜ਼ ਹੈਗੀ।
ਦੇਖੋ, ਸੁਣੋ ਸੁਣੋ, ਪੈਨਸਿਲ ਦਾ ਸੁਣ ਲਓ,
ਲਿਪਸਟਿਕ ਆ ਜਿਹੜੀ, ਉਹ ਕਿਚਨ ਵਿੱਚ ਯੂਜ਼ ਨਹੀਂ ਹੁੰਦੀ।
ਮੇਰੀ ਗੱਲ ਤਾਂ ਸੁਣ ਲਓ। ਪੈਨਸਿਲ ਹੁੰਦੀ ਹੈ, ਉਹਨੂੰ ਵੀ ਆਪਾਂ ਮੁੱਲ ਲੈ ਕੇ ਆਉਂਦੇ ਆ ਤੇ ਖਾਂਦੀ ਪਾਂਦੀ ਮਤਲਬ ਕਿ ਉਹਨੂੰ ਆਪਾਂ ਉਹ ਕੀ ਕਹਿੰਦੇ ਆ,
ਉਹਨੂੰ ਤੁਸੀਂ ਖਵਾ ਪਿਲਾ ਨਹੀਂ ਰਹੇ, ਜਿਹੜਾ ਉਹਨੂੰ ਲੱਗਿਆ ਹੋਇਆ ਉਹ ਵੀ ਉਤਾਰ ਰਹੇ ਹੋਗੇ।
ਖਾਂਦੀ ਪੀਂਦੀ ਨਿਗਰਦੀ ਚੱਲੀ ਹੋਵੇ ਤੈਨੂੰ ਕੀ ਕੁੜੇ। ਕਰਛੀ।
ਕਿਵੇਂ?
ਕਰਛੀ ਤੂੰ ਸਾਰੀ ਚੀਜ਼ ਖਾਂਦੀ ਹੈ, ਕਰਛੀ ਨੂੰ ਮੁੱਲ ਲੈ ਕੇ ਆਉਂਦੇ ਆ, ਉਹ ਸਾਰੀ ਮਤਲਬ ਜਿਹੜੀ ਸਬਜ਼ੀ ਬਣਦੀ ਹੈ ਉਹ ਉਹ ਟੇਸਟ ਕਰਦੀ ਕਰਦੀ ਹੈ, ਲੇਕਿਨ ਉਹ ਪਤਲੀ ਕਿੱਥੋਂ ਹੁੰਦੀ ਮੈਨੂੰ ਤਾਂ ਇਹ ਨਹੀਂ ਸਮਝ ਆਇਆ।
ਨਹੀਂ, ਜਿਹੜਾ ਕੋਈ ਮਰਜ਼ੀ ਭਾਂਡਾ ਲਗਾ ਲਓ ਤੁਸੀਂ, ਆਪਾਂ ਉਹਨੂੰ ਜੋ ਲੈ ਕੇ ਆਉਂਦੇ ਹੈਗੇ ਉਦੋਂ ਉਹ ਹੈਵੀ ਹੁੰਦਾ ਗਾ ਜਾਂ ਫਿਰ ਬਹੁਤ ਹੀ ਵਧੀਆ ਹੁੰਦਾ।
ਅੱਛਾ, ਹੂੰ
ਜਿਵੇਂ ਜਿਵੇਂ ਆਪਾਂ ਉਹਨੂੰ ਯੂਜ਼ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਉਹ ਨਾ ਘਸ ਜਾਂਦਾ ਗਾ।
ਇਹ ਤਾਂ ਝੂਠ ਹੈ। ਸੱਤਰ ਸਾਲ ਪਹਿਲੇ ਮੈਂ ਇੱਕ ਕਰਛੀ ਲੈ ਕੇ ਆਇਆ ਥਾ, ਅੱਜ ਤੱਕ ਕਰਛੀ ਉਧਰ
ਸੱਤਰ ਸਾਲ ਇਹ ਚਲੋ ਇਹ ਤਾਂ ਪਤਾ ਲੱਗਿਆ ਵੀ ਇਹਨਾਂ ਦੀ ਉਮਰ ਸੱਤਰ ਸਾਲ ਦੀ ਹੈ।
ਉਹ ਨਹੀਂ, ਮਤਲਬ ਸੱਤ ਸਾਲ ਪਹਿਲੇ ਕਹਿਣਾ ਸੀ ਉਹ ਉਹ ਕਦੀ ਬੰਦਾ ਫਲੋ ਫਲੋ ਇੱਧਰ ਉੱਧਰ ਨਿਕਲਦਾ।
ਸੱਤਰ ਸਾਲ ਦੀ ਉਮਰ ਹੈ, ਇਹਦਾ ਪਤਾ ਲੱਗਿਆ।
ਸੱਤ ਸਾਲ ਪਹਿਲੇ ਮੈਂ ਲੈ ਕੇ ਆਇਆ ਸੀਗਾ, ਠੀਕ ਹੈ। ਤੋ ਜਿਹੜਾ ਹੈ ਉਦੋਂ
ਪਹਿਲੀ ਵਾਰ ਸੱਚ ਮੂੰਹੋਂ ਨਿਕਲਿਆ ਬਾਈ, ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਪਤਾ ਸੀ ਉਮਰ ਸੱਤਰ ਸਾਲ ਹੈ।
ਬਦਨਾਮ ਕਰਦੀ ਸਾਜ਼ਿਸ਼ ਵਿਰੋਧਤਾ ਦਾ ਹੱਥ, ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇਗੀ। ਅਗਲੀ ਬੁਝਾਰਤ, ਤੋ ਇਹਦਾ ਜਵਾਬ ਕਰਛੀ ਹੈ।
ਹਾਂਜੀ।
ਤੋ ਨੇਹਾ ਜੀ ਦੇ ਹਿਸਾਬ ਨਾਲ ਕਰਛੀ ਜਵਾਬ ਆ, ਬਟ ਮੇਰੇ ਹਿਸਾਬ ਨਾਲ ਜਿਹੜੇ ਜਵਾਬ ਬਣੇ ਸੀਗੇ ਲਿਪਸਟਿਕ ਤੇ ਪੈਨਸਿਲ, ਉਹ ਕਿੰਨੇ ਕੁ ਠੀਕ ਨੇ ਤੁਸੀਂ ਦੱਸ ਸਕਦੇ ਹੋ। ਇਹਨਾਂ ਨੇ ਜਿਹੜੇ ਇਹ ਗੱਲ ਕਹੀ ਹੈ ਨਾ ਕਿ ਕਿਚਨ 'ਚ ਇਸਤੇਮਾਲ ਹੋਣ ਵਾਲੀ ਤਾਂ ਕਰਕੇ ਕਰਛੀ, ਅਦਰਵਾਈਜ਼ ਨਾ ਹੁੰਦੀ। ਖੈਰ ਚਲੋ ਅੱਗੇ,
ਸੋ ਆਪਣਾ ਨੈਕਸਟ ਕੁਐਸਚਨ ਐਂਡ ਬੁਝਾਰਤ ਹੈ, ਦੋ ਆਰ ਦੀਆਂ ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ, ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਜਾਂਦੇ ਨੂੰ ਮਾਰਦੀਆਂ।
ਯਾ ਆਖਰੀ ਨਾਲੇ। ਅੱਛਾ ਜੀ, ਵਾਹ ਵਾਹ। ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਆਂਦਿਆਂ ਨੂੰ ਮਾਰਦੀਆਂ, ਆ ਬਿਸ਼ਮ ਆ ਬਿਸ਼ਮ ਬਿਸ਼ਮ ਐਦਾਂ ਮਾਰਦੀਆਂ ਹੈਂ।
ਹਾਂਜੀ ਹਾਂਜੀ।
ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਹੂੰ ਜੀ।
ਸਾਹੂਕਾਰ ਦਾ ਮਤਲਬ ਕਿਸੇ ਅਮੀਰ ਬੰਦੇ ਦੀ ਕੁੜੀਆਂ ਹੈ।
ਹੂੰ
ਤੇ ਰਾਹ ਦੇ ਵਿੱਚ, ਰਾਹ ਦੇ ਅਮੀਰ ਬੰਦੇ ਦੀ ਕੁੜੀਆਂ ਹੈਂ, ਉਹ ਰਾਹ ਦੇ ਵਿੱਚ ਬੈਠੀਆਂ ਨੇ, ਰਾਹ ਵਿੱਚ ਬੈਠੇ ਕੱਢਣ ਕਸੀਦਾ।
ਅੱਛਾ।
ਅੱਛਾ, ਮੇਰਾ ਹੁਣ ਸਵਾਲ ਇਹਦੇ ਨਾਲ ਜੁੜਿਆ ਹੋਇਆ, ਜਿਨ੍ਹਾਂ ਨੂੰ ਪਤਾ ਹੈ ਵੀ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਪੁੱਛੋ। ਠੇਠ ਪੰਜਾਬੀ ਚ।
ਠੇਠ ਪੰਜਾਬੀ 'ਚ ਕਹਿੰਦੇ ਕਸੀਦਾ ਕੱਢਣਾ, ਹੁਣ ਤਾਂ ਵੈਸੇ ਸ਼ਾਇਦ ਕੋਈ ਕਰਦਾ ਹੋਏਗਾ, ਖੈਰ ਪਹਿਲੇ ਬਹੁਤ ਹੁੰਦਾ ਸੀ।
ਹਾਂਜੀ। ਨਹੀਂ, ਉਹਨੇ ਪਹਿਲਾਂ ਬਹੁਤ ਹੁੰਦਾ ਸੀ,
ਜਿਨ੍ਹਾਂ ਨੂੰ ਪਤਾ ਵੀ ਕਸੀਦਾ ਕੱਢਣਾ ਕੀ ਹੁੰਦਾ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਲੱਗਿਆ ਉਹ ਸਰਤਾਜ ਦਾ Song ਨਹੀਂ ਹੈ ਕਸੀਦਾ ਸ਼ਾਇਦ।
ਤਾਂ ਗਾਣੇ 'ਚ ਬੜੇ ਰਹਿੰਦੇ ਨੇ।
ਖੈਰ ਠੀਕ ਹੈ, ਤੇ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ ਇਹ ਦੱਸਿਓ। ਤੇ ਇਸ ਬੁਝਾਰਤ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਆਪਾਂ। ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਸੀ ਆਰ ਪਾਰ, ਯਾਨੀ ਕਿ ਇੱਧਰ ਦੀਆਂ ਵੀ ਤੇ ਉੱਧਰ ਦੀਆਂ, ਦੋ ਕੁੜੀਆਂ ਇਸ ਪਾਸੇ ਦੀਆਂ, ਦੋ ਪਾਸੇ ਕੁੜੀਆਂ ਉਸ ਪਾਸੇ ਦੀਆਂ, ਮਤਲਬ ਦੋ ਕੁੜੀਆਂ ਪੰਜਾਬ ਦੀਆਂ ਇੰਡੀਆ ਵਾਲੇ, ਦੋ ਕੁੜੀਆਂ ਪਾਕਿਸਤਾਨ ਦੀਆਂ ਇੰਡੀਆ ਵਾਲੇ, ਪੰਜਾਬ ਦੀਆਂ ਪਾਕਿਸਤਾਨ ਵਾਲੇ, ਆਰ ਪਾਰ ਹੋ ਗਿਆ ਨਾ।
ਹਾਂਜੀ। ਆ ਕਿੱਧਰ ਚਲੇ ਗਏ?
ਜਾਂ ਵੀ ਨਹਿਰ ਦੇ ਦੋ ਇਸ ਕੰਢੇ ਪੈਂਦੀ, ਦੋ ਉਸ ਕੰਢੇ ਹੁੰਦੀਆਂ ਸੀ।
ਚਲੋ ਦੇਖਦੇ ਆਂਗੇ।
ਖੈਰ, ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ। ਹਾਂਜੀ, ਮਤਲਬ ਛੇ ਹੋ ਗਈਆਂ ਫਿਰ ਤਾਂ, ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਦੋ ਹੀ ਨੇ।
ਰਾਹ ਵਿੱਚ ਬੈਠੇ ਕੱਢਣ ਕਸੀਦਾ, ਕਸੀਦਾ ਆਦੇ ਯਾਰ ਨੂੰ ਮਾਰਦੀਆਂ ਹੈ।
ਤਾਂ ਸਿੱਧਾ।
ਤੇ ਉਹ ਮਤਲਬ ਤੁਸੀਂ ਇਹ ਦੱਸਣਾ ਕਿ ਇਹਦਾ ਉਹ ਕਰ ਕੀ ਰਿਹਾ ਸੀ?
ਹਾਂਜੀ।
ਉਹ ਫੁਲਕਾਰੀ ਕੱਢ ਰਿਹਾ ਸੀ, ਫੁਲਕਾਰੀ ਕੱਢਦਿਆਂ ਸੀ।
ਸਹੀ ਜਵਾਬ ਕੀ ਹੈ? ਹਮ, ਫੁਲਕਾਰੀ ਕਰਦੀ ਸੀ।
ਹਾਂ,
ਸੋਚ ਲਓ।
ਫੁਲਕਾਰੀ ਕੱਢਦੀਆਂ ਸੀ। ਦੇਖੋ, ਫੁਲਕਾਰੀ ਕੱਢਦੇ ਹੋਏ ਨਾ ਉਹ ਜਿਹੜਾ ਮਤਲਬ ਕਿ ਉਹ ਡਿਜ਼ਾਈਨ ਦੇ ਫੁੱਲ ਜਿਹੜੇ ਬਣਾਏ ਜਾਂਦੇ, ਉਹਨੂੰ ਕਿਹਾ ਜਾਂਦਾ ਕਸੀਦਾ ਕੱਢਣਾ। ਜਿਹੜੇ ਕੱਪੜੇ ਹੁੰਦੇ ਉਹਦੇ ਤੇ ਡਿਜ਼ਾਈਨ ਬਣਾਏ ਜਾਂਦੇ ਨੇ, ਉਹਨੂੰ ਕਹਿੰਦੇ ਨੇ ਕਸੀਦਾ ਕੱਢਣਾ, ਜਿੰਨਾ ਕਿ ਮੈਂ ਪੜ੍ਹਿਆ।
ਵੈਸੇ ਵੈਸੇ ਇਹਨਾਂ ਦਾ ਸਵਾ ਜਵਾਬ ਕਾਫੀ ਹੱਦ ਤੱਕ ਸਹੀ ਸੀ, ਬਟ ਇਹਦਾ ਸਹੀ ਜਵਾਬ ਆ ਜਿਹੜਾ ਉਹ ਹੈਗਾ ਸੂਲਾਂ।
ਅੱਛਾ, ਹਾਂ, ਸੂਲਾ, ਸੂਲਾ, ਸੂਲਾ ਕਿਵੇਂ ਐਕਸਪਲੇਨ ਨਾਲ ਸੂਲਾ ਹੁੰਦੀ ਹੈ ਕਿ ਨਹੀਂ ਵੀ ਦੱਸੋ।
ਹੂੰ ਸੂਲਾ ਨਹੀਂ ਪਤਾ?
ਸੂਲਾ ਜਿਹੜੀ ਅੱਖ 'ਚ ਚੁਭੋਈਆਂ ਜਾਂਦੀਆਂ ਨੇ।
ਕੰਡੇ ਹੁੰਦੇ ਆ ਸੂਲਾਂ।
ਅੱਛਾ ਅੱਛਾ, ਉਹ ਐ ਕਰਕੇ ਉਹ, ਅੱਛਾ ਉਹਨੂੰ ਸੂਲਾ, ਅੱਛਾ ਸਲਾਈਆਂ ਬੋਲੋ ਨਾ ਫਿਰ, ਸੂਲਾਂ ਸੂਲਾ।
ਨਹੀਂ, ਸਲਾਈਆਂ ਹੁੰਦੀਆਂ ਨੇ ਤੇ ਇੱਕ ਨਾ ਕੰਡੇ ਵੀ ਹੁੰਦੇ ਨੇਗੇ, ਉਹ ਸ਼ਾਇਦ ਕਿੱਕਰ ਦੇ ਦਰਖਤ ਤੇ ਲੱਗਦੇ ਨੇਗੇ ਤੇ ਉਹ ਐਵੇਂ ਹੁੰਦੇ ਨੇਗੇ ਵੀ ਸ਼ੇਪ 'ਚ, ਲੰਬੇ ਲੰਬੇ ਹੁੰਦੇ ਨੇਗੇ।
ਅੱਛਾ ਹੈ, ਅੱਛਾ
ਉਹਨਾਂ ਨੂੰ ਵੀ ਕਿਹਾ ਗਿਆ ਕਿਉਂਕਿ ਜੋ ਰਾਹ ਵਿੱਚੋਂ ਕੋਈ ਵੀ ਲੰਘਦਾ ਹੈਗਾ ਉਹਦੇ ਚੁੱਭਦੇ ਨੇਗੇ ਉਹ।
ਹੈ, ਇਹ ਵੀ ਹੁੰਦਾ, ਮੈਨੂੰ ਤਾਂ ਨਹੀਂ ਪਤਾ।
ਪਹਿਲਾਂ ਪਾਏ ਬਾਜ਼ਾਰ ਤੋਂ ਦੋ ਵਾਰ ਰਿਪੀਟ ਕਰ ਚੁੱਕੇ ਆਂਗੇ।
ਚਲੋ ਜੋ ਵੀ ਹੈ, ਤਾਂ ਤੁਹਾਡੇ ਸਾਹਮਣੇ ਇਹਦਾ ਜਵਾਬ ਸੂਲਾ ਹੈ।
ਹਾਂਜੀ।
ਚਲੋ ਠੀਕ ਹੈ ਜੀ।
ਅਗਰ ਤੁਹਾਡੇ ਜ- ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਗਾ ਤਾਂ ਪਲੀਜ਼ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂ, ਮੇਰੇ ਹਿਸਾਬ ਨਾਲ ਤਾਂ ਫੁਲਕਾਰੀਆਂ ਕੱਢ ਰਹੀ ਸੀ ਕੁੜੀਆਂ ਦੋ ਬੈਠ ਕੇ, ਤੇ ਉਹ ਸਲਾਈਆਂ ਨਾਲ ਕੱਢ ਰਹੀਆਂ ਹੋਣੀਆਂ, ਉਹ ਸਲਾਈਆਂ ਲੱਗ ਜਾਂਦੀਆਂ ਕਿਸੇ ਦੇ ਆ, ਬਿਸ਼ਮ ਬਿਸ਼ਮ ਬਿਸ਼ਮ।
ਤੇ ਤੁਹਾਡੇ ਹਿਸਾਬ ਨਾਲ ਕੀ ਸੀਗਾ? ਉਹ ਪਾਗਲ ਨੇ ਵੀ ਆਇਆ ਮਾਰਨਗੀ, ਉਹ ਤਾਂ ਸੂਲਾਂ ਆਪਣੇ ਆਪ ਨਾਰਮਲੀ ਵੱਜ ਜਾਂਦੀਆਂ ਨੇਗੀਆਂ।
ਮੇਰੇ ਤਾਂ ਨਹੀਂ ਲੱਗੀ, ਮੈਂ ਤਾਂ ਕਿੰਨੀ ਵਾਰ ਕਿੱਕਰ ਦੇ ਲਾਗੇ ਛਾਗੇ ਘੁੰਮਿਆ, ਮੇਰੇ ਤਾਂ ਕਹੀਂ ਲੱਗੀ ਕਿੱਕਰ।
ਅੱਛਾ, ਕੰਡੇ ਨੀ ਵੱਜੇ ਤੁਹਾਡੇ ਕਦੇ?
ਹਾਂ ਨਾ, ਕਦੇ ਵੀ ਨਹੀਂ। ਖੈਰ ਚਲੋ, ਤੇ ਸਾਡੀ ਵੀਡੀਓ ਦੇਖ ਕੇ ਕਿਹਨਾਂ ਕਿਹਨਾਂ ਨੂੰ ਪੁਰਾਣਾ ਜ਼ਮਾਨਾ ਯਾਦ ਆਉਂਦਾ, ਪੁਰਾਣੀਆਂ ਗੱਲਾਂ ਬਾਤਾਂ ਯਾਦ ਆਉਂਦੀਆਂ, ਪਿੰਡ ਯਾਦ ਆਉਂਦਾ, ਕਮੈਂਟ ਕਰਕੇ ਜ਼ਰੂਰ ਦੱਸੋ।
ਤੇ ਪੁਰਾਣੀਆਂ ਬੁਝਾਰਤਾਂ ਯਾਦ ਹੁੰਦੀਆਂ ਨੇ।
ਹਾਂ, ਤੇ ਬੇਬੇ ਬਾਪੂ ਨਾਲ ਬੈਠ ਕੇ ਜਿਹੜੇ ਜਿਹੜੇ ਬੁਝਾਰਤਾਂ ਪਾਉਂਦੇ ਸੀ ਹਨਾ, ਉਹ ਵੀ ਜ਼ਰੂਰ ਦੱਸਿਓ।
ਜੀ।
ਤੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ ਹੋਇਆ, ਉਹ ਆਪਣੇ ਨਾਲ ਸਾਂਝਾ, ਆਪਣੇ ਵਿਚਾਰ ਜਿਹੜੇ ਨੇ ਸਾਡੇ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਠੀਕ ਹੈ ਜੀ।
ਬਿਲਕੁਲ।
ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਨੈਕਸਟ ਵੀਡੀਓ ਵਿੱਚ।
ਹਾਂਜੀ।
ਇੱਕ ਬੇਨਤੀ ਜ਼ਰੂਰ ਕਰਾਂਗੇ, ਪਿਆਰ ਨਾਲ ਰਹੋ, ਮਿਲ ਜੁਲ ਕੇ ਰਹੋ, ਲੜਾਈ ਝਗੜਾ ਨਾ ਕਰਨਾ, ਪ੍ਰਕਿਰਤੀ ਨੂੰ ਦੂਸ਼ਿਤ ਨਾ ਕਰੋ, ਸੰਭਾਲੋ ਔਰ ਇੱਕ ਦਰਖਤ ਆਪਣੀ ਲਾਈਫ 'ਚ ਘੱਟੋ ਘੱਟ ਜ਼ਰੂਰ ਲਗਾਓ।
ਹੂੰ।
ਵੱਧ ਲਗਾਓ ਤਾਂ ਵਧੀਆ ਗੱਲ ਹੈ, ਲੇਕਿਨ ਘੱਟੋ ਘੱਟ ਇੱਕ ਤਾਂ ਜ਼ਰੂਰ ਲਗਾਓ, ਠੀਕ ਹੈ ਨਾ ਜੀ।
ਬਿਲਕੁਲ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।